ਸਤਿ ਸ਼੍ਰੀ ਅਕਾਲ ਜੀ, Just Enjoy ਚੈਨਲ ਦੇਖਦੇ ਸਾਰੇ ਭੈਣ ਭਰਾਵਾਂ ਦਾ ਚੈਨਲ ਤੇ ਬਹੁਤ ਸਾਰਾ ਸਵਾਗਤ ਹੈ ਜੀ, ਤੇ ਵੀਡੀਓਜ਼ ਨੂੰ ਪਿਆਰ ਦੇਣ ਲਈ ਤੁਹਾਡਾ ਧੰਨਵਾਦ। ਕੱਲ ਤੁਸੀਂ ਬਹੁਤ ਹੀ ਆਸ਼ੀਰਵਾਦ ਦਿੱਤੇ ਲਖਵਿੰਦਰ ਬਰਾੜ ਭੈਣ ਨੂੰ, ਤੇ ਮੈਨੂੰ ਪੱਕਾ ਯਕੀਨ ਹੈ ਕਿ ਵਾਹਿਗੁਰੂ ਬਹੁਤ ਜਲਦੀ ਸਾਡੀ ਉਸ ਭੈਣ ਨੂੰ ਬੱਚੇ ਦੀ ਦਾਤ ਦੇਣਗੇ ਤੇ ਭੈਣ ਸਾਨੂੰ ਚੈਨਲ ਤੇ ਖੁਸ਼ਖਬਰੀ ਵੀ ਸੁਣਾਊਗੀ ਤੇ ਪਾਰਟੀ ਵੀ ਚੈਨਲ ਤੇ ਦੇ ਦੂਗੀ, ਹੈ ਨਾ? ਸੋ ਅਸੀਂ ਉਹਦੇ ਲਈ ਬਹੁਤ ਖੁਸ਼ ਹੋਵਾਂਗੇ। ਪ੍ਰਮਾਤਮਾ ਇਸ ਤਰ੍ਹਾਂ ਦੀਆਂ ਸਾਰੀਆਂ ਭੈਣਾਂ ਦੀਆਂ ਇੱਛਾਵਾਂ ਪੂਰੀਆਂ ਕਰੇ ਜਿਹੜੀਆਂ ਬੱਚੇ ਲਈ ਤਰਸਦੀਆਂ, ਤੇ ਜਿਨ੍ਹਾਂ ਨੂੰ ਮਾਵਾਂ ਨੂੰ ਜਿਨ੍ਹਾਂ ਮਾਵਾਂ ਨੂੰ ਰੱਬ ਨੇ ਬੱਚੇ ਦਿੱਤੇ ਹੋਏ ਨੇ, ਉਹਨਾਂ ਦੇ ਬੱਚਿਆਂ ਨੂੰ ਪ੍ਰਮਾਤਮਾ ਸੁਮੱਤ ਬਖਸ਼ੇ, ਕਿਉਂਕਿ ਅੱਜ ਦੇ ਸਮੇਂ 'ਚ ਇਹ ਬਹੁਤ ਜ਼ਰੂਰੀ ਹੈ ਕਿ ਬੱਚੇ ਨਸ਼ੇ ਪੱਤੇ ਤੋਂ ਦੂਰ ਰਹਿਣ, ਮਾੜੀਆਂ ਆਦਤਾਂ ਤੋਂ ਬਚੇ ਰਹਿਣ। ਸੋ ਸਾਡੀ ਸਪੈਸ਼ਲ ਇਹ ਅੱਜ ਵੀਡੀਓ ਹੈ ਹੈਲਥ ਨੂੰ ਲੈ ਕੇ, ਤੇ ਸਭ ਤੋਂ ਪਹਿਲਾਂ ਆਪਾਂ ਸਾਰੇ ਭੈਣ ਭਰਾਵਾਂ ਦੀ ਅਰਦਾਸ ਕਰਦੇ ਹਾਂ ਕਿ ਜਿਹੜੇ ਵੀ ਬੈੱਡ ਰਿਡਨ ਨੇ ਜਾਂ ਸਿਹਤ ਨਾਲ ਕਿਸੇ ਵੀ ਪੱਖੋਂ ਜੂਝ ਰਹੇ ਨੇ, ਤੇ ਉਹਨਾਂ ਦੀ ਸਿਹਤ ਦੀ ਕਾਮਯਾਬੀ ਲਈ ਅਸੀਂ ਤੰਦਰੁਸਤੀ ਲਈ ਅਰਦਾਸ ਬੇਨਤੀ ਕਰਦੇ ਹਾਂ ਜੀ। ਸੋ ਅੱਜ ਆਪਾਂ ਸਿਹਤ ਨੂੰ ਲੈ ਕੇ ਵੀਡੀਓ ਲੈ ਕੇ ਆਂਦੀ ਹੈ, ਕਿਉਂਕਿ ਮੈਨੂੰ ਐਂ ਲੱਗਦਾ ਹੈ ਕਿ ਬਿਊਟੀ ਨਾਲੋਂ ਜ਼ਿਆਦਾ ਜ਼ਰੂਰੀ ਹੈ ਹੈਲਥ। ਬਿਊਟੀ ਦਾ ਵੀ ਕੋਈ ਫਾਇਦਾ ਨਹੀਂ ਜੇ ਅਸੀਂ ਤੁਰ ਫਿਰ ਨਹੀਂ ਸਕਦੇ, ਜੇ ਅਸੀਂ ਲੋਕਾਂ 'ਚ ਵਿਚਰ ਨਹੀਂ ਸਕਦੇ, ਜੇ ਅਸੀਂ ਇੰਡੀਪੈਂਡੈਂਟ ਨਹੀਂ ਹੈਗੇ, ਜੇ ਅਸੀਂ ਦੂਜਿਆਂ ਤੇ ਨਿਰਭਰ ਹੈ ਤਾਂ ਕੋਈ ਲਾਈਫ ਨਹੀਂ ਹੈ, ਹਨਾ? ਸੇਵਾ ਕਰਨ ਵਾਲਾ ਤਾਂ ਕਹਿੰਦੇ ਕਰ ਦੂਗਾ, ਕਰਾਉਣ ਵਾਲੇ ਨੂੰ ਬਹੁਤ ਔਖੀ ਹੈ। ਸੋ ਇਸ ਕਰਕੇ ਅੱਜ ਅਸੀਂ ਇਸ ਵਿਸ਼ੇ ਤੇ ਗੱਲ ਕਰਾਂਗੇ ਕਿ ਤੰਦਰੁਸਤ ਕਿਵੇਂ ਰਹੀਏ। ਸਭ ਤੋਂ ਪਹਿਲਾਂ ਜਿਵੇਂ ਆਪਾਂ ਕਹਿੰਦੇ ਹਾਂ ਕਿ ਅੱਖਾਂ ਗਈਆਂ ਜਹਾਨ ਗਿਆ ਤੇ ਦੰਦ ਗਏ ਸਵਾਦ ਗਿਆ, ਉਸੇ ਤਰ੍ਹਾਂ ਮੈਨੂੰ ਐਂ ਲੱਗਦਾ ਕਿ ਲੱਤਾਂ ਗਈਆਂ ਤਾਂ ਜ਼ਿੰਦਗੀ ਗਈ। ਜੇ ਅਸੀਂ ਤੁਰ ਨਹੀਂ ਸਕਦੇ ਆਪਣੀ ਮਰਜ਼ੀ ਨਾਲ, ਹਨਾ, ਉੱਠ ਬੈਠ ਨਹੀਂ ਸਕਦੇ, ਤੇ ਫਿਰ ਬਹੁਤ ਡਿਪੈਂਡੈਂਟ ਹੋ ਜਾਂਦੇ ਹਾਂ ਅਸੀਂ, ਤਾਂ ਕੋਈ ਜ਼ਿੰਦਗੀ ਨਹੀਂ ਰਹਿ ਜਾਂਦੀ ਉਹ ਤੋਂ ਬਾਅਦ। ਸੋ ਅੱਜ ਅਸੀਂ ਗੱਲ ਕਰਾਂਗੇ ਕਿ ਆਪਾਂ ਲੈਗ ਹੈਲਥ ਦਾ ਖਿਆਲ ਕਿਵੇਂ ਰੱਖੀਏ, ਲੱਤਾਂ ਲਈ ਕਿਹੜੀਆਂ ਐਕਸਰਸਾਈਜ਼ ਕਰੀਏ। ਬਹੁਤ ਹਲਕੀਆਂ ਫੁਲਕੀਆਂ ਐਕਸਰਸਾਈਜ਼ ਦੱਸੂੰਗੀ, ਬਹੁਤ ਹੀ ਫਾਇਦੇਮੰਦ ਨੇ, ਬਹੁਤ ਸਿੰਪਲ ਨੇ, ਠੀਕ ਹੈ। ਤੁਸੀਂ ਪੈ ਕੇ ਕਰੋ, ਬੈਠ ਕੇ ਕਰੋ, ਉਹ ਤੁਹਾਡੀ ਮਰਜ਼ੀ ਹੈ। ਅਗਰ ਤੁਸੀਂ ਬੈੱਡ ਰਿਡਨ ਵੀ ਹੋ ਤਾਂ ਵੀ ਤੁਸੀਂ ਇਹ ਐਕਸਰਸਾਈਜ਼ ਜ਼ਰੂਰ ਕਰਨੀ ਹੈ। ਹੋਰ ਕੁਝ ਰਹਿ ਜਾਵੇ, ਇਹ ਐਕਸਰਸਾਈਜ਼ ਆਪਾਂ ਸਾਰਿਆਂ ਨੇ ਡੇਲੀ ਕਰਨੀ ਕਰਨੀ ਹੈ। ਬਹੁਤ ਹੀ ਵਧੀਆ ਰਿਜ਼ਲਟ ਨੇ ਇਹਦੇ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਾਂਗੇ। ਇੱਕ ਐਕਸਰਸਾਈਜ਼ ਜਿਹੜੀ ਹੁਣ ਆਪਾਂ ਕਰਾਂਗੇ ਉਹ ਇਹ ਹੈ ਕਿ ਤੁਸੀਂ ਨਾ ਜਿਵੇਂ ਬੱਚਾ ਰੁੱਸ ਨਹੀਂ ਜਾਂਦਾ ਤੇ ਉਹ ਐਵੇਂ ਐਵੇਂ ਕਰਨ ਲੱਗ ਪੈਂਦਾ, ਉਹ ਐਕਸਰਸਾਈਜ਼ ਕਰਨੀ ਹੈ ਤੁਸੀਂ। ਲਓ ਜੀ, ਭਾਵੇਂ ਤੁਸੀਂ ਦੋਨੋਂ ਲੱਤਾਂ ਨਾਲ ਇਕੱਠੇ ਕਰ ਲਓ ਤੇ ਭਾਵੇਂ ਤੁਸੀਂ ਅੱਡ ਅੱਡ ਕਰੋ ਇਦਾਂ, ਤੇ ਤੁਹਾਡਾ ਆਹ ਚੀਜ਼ ਜਿਹੜੀ ਆ ਉਹ ਇੱਥੇ ਵੱਜਣੀ ਚਾਹੀਦੀ ਹੈ, ਮਤਲਬ ਪੂਰਾ ਥੋੜਾ ਜ਼ੋਰ ਲਾ ਕੇ ਕਰਨੀ ਹੈ ਇਦਾਂ। ਇਹ ਤੁਸੀਂ ਦਿਨ 'ਚ ਜਦੋਂ ਹੀ ਵਿਹਲੇ ਹੋ ਜਦੋਂ ਹੀ ਤੁਹਾਨੂੰ ਐ ਲੱਗੇ ਕਿ ਕੁਝ ਨਹੀਂ ਹੈਗਾ ਕਰਨ, ਉਦੋਂ ਹੀ ਕਰ ਲਿਆ ਕਰੋ, ਬਹੁਤ ਹੀ ਫਾਇਦੇਮੰਦ ਹੈ। ਕਿਉਂਕਿ ਸਾਡੇ ਨਾ ਇਹਨਾਂ ਥਾਵਾਂ ਦੇ ਉੱਤੇ ਤੁਸੀਂ ਹੱਥ ਮਾਰ ਕੇ ਦੇਖਿਓ, ਪਿੰਜਣੀਆਂ ਤੇ ਤੇ ਖੁੱਚਾਂ ਦੇ ਆਸ-ਪਾਸ ਨਾ ਸਾਡੇ ਨਿੱਕੀਆਂ ਨਿੱਕੀਆਂ ਗਿਲਟੀਆਂ ਜਿਹੀਆਂ ਬਣ ਜਾਂਦੀਆਂ, ਤੇ ਉਹ ਉਹਨਾਂ ਨੂੰ ਖੋਰਨ ਵਾਸਤੇ, ਉਹਨੂੰ ਆਹ ਪੋਰਸ਼ਨਸ ਨੂੰ ਐਕਟੀਵੇਟ ਰੱਖਣ ਵਾਸਤੇ ਇਹ ਐਕਸਰਸਾਈਜ਼ ਬਹੁਤ ਹੀ ਇਫੈਕਟਿਵ ਹੈ ਤੇ ਬਹੁਤ ਸਿੰਪਲ ਹੈ, ਕੁਝ ਵੀ ਨਹੀਂ ਕਰਨਾ। ਜੇ ਤੁਸੀਂ ਮੇਰੇ ਵਾਂਗੂ ਮਤਲਬ ਐਕਟਿਵ ਹੋ, ਤੁਰੇ ਫਿਰਦੇ ਹੋ, ਵਧੀਆ ਹੈਲਦੀ ਹੋ, ਤਾਂ ਤੁਸੀਂ ਆਪਣਾ ਹਾਰਡ ਸਰਫੇਸ ਤੇ ਕਰ ਸਕਦੇ ਹੋ, ਨੀਚੇ ਤੁਸੀਂ ਮੈਟ ਵਿਛਾ ਕੇ ਕਰ ਸਕਦੇ ਹੋ। ਨਹੀਂ ਕਰਨਾ ਤਾਂ ਇੰਨੀ ਦੀ ਨਾ, ਸੱਚੀ ਗੱਲ ਦੱਸਾਂ ਤੁਹਾਨੂੰ, ਐਕਸਰਸਾਈਜ਼ ਅੱਧੀਆਂ ਤਾਂ ਭੈਣਾਂ ਇਸ ਲਈ ਨਹੀਂ ਕਰਦੀਆਂ, ਮੈਂ ਵੀ ਉਹਨਾਂ 'ਚ ਵੀ ਕਿੱਥੇ ਪਹਿਲਾਂ ਮੈਟ ਕੱਢੋ ਫਿਰ ਵਿਛਾਓ, ਜਦੋਂ ਨੂੰ ਸ਼ੁਰੂ ਕਰੋ ਉਦੋਂ ਨੂੰ ਕੋਈ ਨਾ ਕੋਈ ਆਵਾਜ਼ ਮਾਰ ਲੈਂਦਾ ਵੀ ਆਹ ਕੰਮ ਕਰਦੇ, ਇਸ ਕਰਕੇ ਸਾਡੀ ਰਹਿ ਹੀ ਜਾਂਦੀ ਹੈ, ਅਸੀਂ ਕਰਦੇ ਹੀ ਨਹੀਂਗੇ। ਸੋ ਰੂਲਸ ਆਪਣੇ ਬਣਾ ਲੈਂਦੇ ਆਪਾਂ, ਕੋਈ ਰੂਲ ਲਾਗੂ ਨਹੀਂ ਹੁੰਦਾ। ਰੋਟੀ ਖਾਧੀ ਹੈ, ਨਹੀਂ ਖਾਧੀ, ਕੁਛ ਚੱਕਰ ਨਹੀਂਗਾ। ਕਿੰਨਾ ਚਿਰ ਕਰਨੀ ਹੈ? ਜਿੰਨਾ ਚਿਰ ਟਾਈਮ ਹੈ, ਅੱਧਾ ਮਿੰਟ, ਇੱਕ ਮਿੰਟ, ਮਤਲਬ ਕਰਨੀ ਹੈ, ਠੀਕ ਹੈ ਜੀ। ਲਓ, ਜੇ ਤੁਸੀਂ ਸੀਨੀਅਰ ਹੋ ਤਾਂ ਮਸਟ ਮਸਟ ਹੈ ਤੁਹਾਡੇ ਵਾਸਤੇ, ਬਹੁਤ ਜ਼ਰੂਰੀ ਹੈ। ਕਦੇ ਵੀ ਤੁਹਾਡੀਆਂ ਜਿਹੜੀਆਂ ਲੱਤਾਂ ਹੈ ਉਹ ਤੁਹਾਡਾ ਸਾਥ ਨਹੀਂ ਛੱਡਣਗੀਆਂ, ਇੰਨਾ ਇਹਦਾ ਇਫੈਕਟ ਆਊਗਾ, ਠੀਕ ਹੈ। ਇਹ ਕੁਦਰਤ ਨੇ ਜਿਹੜੀਆਂ ਚੀਜ਼ਾਂ ਬਚਪਨ 'ਚ ਬੱਚਿਆਂ ਤੋਂ ਦੇਖਣ ਨੂੰ ਆਪਾਂ ਨੂੰ ਦਿੱਤੀਆਂ ਨਾ, ਉਹ ਇਹੀ ਹੈ। ਬੱਚਾ ਵੀ ਹਮੇਸ਼ਾ ਰੁੱਸ ਕੇ ਇਹੀ ਕਰਦਾ ਹੈ ਨਾ, ਤਾਂ ਆਪਾਂ ਇਹ ਕਰਨਾ, ਰੁੱਸਣਾ ਤਾਂ ਨਹੀਂਗਾ ਪਰ ਐਕਸਰਸਾਈਜ਼ ਕਰਨੀ ਹੈ, ਠੀਕ ਹੈ। ਇੱਕ ਤਾਂ ਇਹ ਕਰਨਾ ਹੈ। ਦੂਸਰਾ, ਤੁਸੀਂ ਪੈਰ ਆਪਣੇ ਅੱਗੇ ਨੂੰ ਮੋੜਨੇ ਆ ਜਿੰਨਾ ਹੋ ਸਕੇ, ਪਿੱਠ ਲਾ ਕੇ ਬੈਠੇ ਰਹੋ। ਮੈਂ ਬੈਠੀ ਹਾਂ ਨਾ, ਪਿੱਠ ਲਾ ਕੇ ਬੈਠੇ ਰਹੋ, ਕੋਈ ਕੰਡੀਸ਼ਨ ਨਹੀਂ। ਜਦੋਂ ਅਸੀਂ ਬਹੁਤ ਸਾਰੀਆਂ ਕੰਡੀਸ਼ਨਸ ਬਣਾ ਲੈਂਦੇ ਹਾਂ, ਅਸੀਂ ਕਰਦੇ ਨਹੀਂ ਕੁਛ, ਤਾਂ ਕੋਈ ਚੱਕਰ ਨਹੀਂਗਾ। ਪਿੱਠ ਲਾ ਕੇ ਬੈਠੇ ਰਹੋ, ਸਾਹ ਅੰਦਰ ਕਦੋਂ ਕਰਨਾ, ਬਾਹਰ ਕਦੋਂ ਕਰਨਾ, ਉਹਦਾ ਵੀ ਕੋਈ ਚੱਕਰ ਨਹੀਂਗਾ। ਆਰਾਮ ਨਾਲ ਤੁਸੀਂ ਕਰੋ ਜਿਵੇਂ ਤੁਹਾਨੂੰ ਕੰਫਰਟੇਬਲ ਲੱਗਦਾ। ਅਗਰ ਤੁਸੀਂ ਬੈਠ ਸਕਦੇ ਹੋ ਐਕਟਿਵਲੀ ਇਦਾਂ ਤਾਂ ਗੱਲ ਵੱਖਰੀ ਹੈ, ਤੇ ਨਹੀਂ ਤਾਂ ਤੁਸੀਂ ਇਦਾਂ ਹੀ ਕਰੋ, ਠੀਕ ਹੈ। ਪੈ ਕੇ ਵੀ ਕਰ ਲਓ, ਤੁਸੀਂ ਪੈ ਜਾਓ, ਪੈ ਕੇ ਕਰੀ ਚੱਲੋ, ਕੋਈ ਦਿੱਕਤ ਨਹੀਂ ਗੀ, ਪਰ ਕਰਨਾ ਹੈ, ਠੀਕ ਹੈ। ਇੱਕ ਇਹ ਐਕਸਰਸਾਈਜ਼ ਹੋ ਗਈ। ਫਿਰ ਤੁਸੀਂ ਪੈਰਾਂ ਨੂੰ ਅੱਗੇ ਨੂੰ ਕਰਨਾ ਹੈ। ਇਹਦੇ 'ਚ ਜੇ ਤੁਸੀਂ ਪੋਸੀਬਲ ਹੈਗਾ ਤਾਂ ਅੱਗੇ ਨੂੰ ਹੋ ਜਾਓ, ਪਿੱਠ ਥੋੜੀ ਸਿੱਧੀ ਕਰਕੇ ਅੱਗੇ ਨੂੰ ਹੋ ਜਾਓ। ਨਹੀਂ ਹੋ ਸਕਦੇ, ਜਿੱਥੋਂ ਤੱਕ ਹੋ ਸਕਦੇ ਹੋ, ਮਤਲਬ ਇੰਨਾ ਇੰਨਾ ਜਿੰਨਾ ਹੋ ਸਕਦੇ ਓਨਾ ਹੋ ਜਾਓ, ਤੇ ਨਹੀਂ ਹੋ ਸਕਦੇ ਤਾਂ ਪਿੱਠ ਲਾਈ ਰੱਖੋ। ਬੈਠ ਵੀ ਨਹੀਂ ਸਕਦੇ, ਪਏ ਰਹੋ। ਮੈਂ ਕਈ ਵਾਰੀ ਰਾਤ ਨੂੰ ਨੀਂਦ ਟਲ ਜਾਂਦੀ ਹੈ ਤੇ ਪਏ ਪਏ ਕਰ ਲੈਂਦੀ ਹਾਂ। ਤਾਂ ਤੁਸੀਂ ਪੈਰ ਅੱਗੇ ਨੂੰ ਕਰਨੇ ਆ ਖਿੱਚ ਕੇ ਪੂਰਾ, ਫਿਰ ਪਿੱਛੇ ਨੂੰ ਕਰਨੇ ਆ। ਜਦੋਂ ਤੁਸੀਂ ਇਹ ਕਰੋਗੇ ਨਾ, ਤੁਹਾਡੇ ਉੱਥੋਂ ਲੈ ਕੇ ਇੱਥੋਂ ਤੱਕ ਸਾਰੀਆਂ ਨਾੜਾਂ ਨੂੰ ਖਿੱਚ ਪੈ ਜਾਣੀ ਹੈ, ਉਹਨਾਂ ਦੀ ਮਸਾਜ ਆਪਣੇ ਆਪ ਹੀ ਖਿੱਚ ਪੈ ਕੇ ਹੋ ਜਾਂਦੀ ਹੈ ਤੇ ਐਕਟੀਵਿਟੀ ਫੁੱਲ ਹੁੰਦੀ ਹੈ ਲੱਤਾਂ ਦੀ ਤੁਹਾਡੀ। ਲਓ ਜੀ, ਇਦਾਂ, ਠੀਕ ਹੈ। ਹੁਣ ਇਹਦੇ ਕਿੰਨੇ ਸੈੱਟ ਹੈ? ਦਸ, ਵੀਹ, ਤੀਹ, ਚਾਲੀ, ਕੋਈ ਸਿਸਟਮ ਨਹੀਂਗਾ। ਪੰਜ ਵਾਰੀ, ਸੱਤ ਵਾਰੀ, ਦਸ ਵਾਰੀ, ਦੋ ਵਾਰੀ, ਜਿੰਨੇ ਵਾਰੀ ਤੁਸੀਂ ਕਰ ਸਕਦੇ ਹੋ ਉਨੇ ਵਾਰੀ ਕਰਨੇ। ਉਸ ਤੋਂ ਬਾਅਦ ਤੁਸੀਂ ਆਪਣੀਆਂ ਉਂਗਲਾਂ ਬੰਦ ਕਰਨੀ ਹੈ, ਖੋਲ੍ਹਣੀ ਹੈ, ਬੰਦ ਕਰਨੀ ਹੈ, ਖੋਲ੍ਹਣੀ ਹੈ, ਬੰਦ ਕਰਨੀ ਹੈ, ਖੋਲ੍ਹਣੀ ਹੈ, ਠੀਕ ਹੈ। ਇਹ ਵੀ ਤੁਸੀਂ ਜਿੱਥੇ ਵੀ ਮਰਜ਼ੀ ਹੋ, ਬੈਠੇ ਹੋ ਕੁਰਸੀ ਤੇ, ਪਏ ਪਏ ਕਰ ਲਓ, ਬੈਠੇ ਬੈਠੇ ਕਰ ਲਓ, ਠੀਕ ਹੈ। ਕਿੰਨੇ ਵਾਰੀ ਕਰਨਾ ਹੈ? ਦਸ ਵਾਰੀ, ਵੀਹ ਵਾਰੀ, ਤੀਹ ਵਾਰੀ, ਪੰਜਾਹ ਵਾਰੀ, ਸੌ ਵਾਰੀ, ਜਿੰਨੇ ਵਾਰੀ ਕਰ ਸਕਦੇ ਹੋ ਉਨੇ ਵਾਰੀ, ਠੀਕ ਹੈ। ਇੱਕ ਇਹ ਹੋ ਗਈ। ਇੱਕ ਤੁਸੀਂ ਕਰਦੇ ਹੋ ਐਕਸਰਸਾਈਜ਼, ਆਪਾਂ ਬਟਰਫਲਾਈ ਦੀ ਐਕਸਰਸਾਈਜ਼ ਕਰਦੇ ਹਾਂ, ਹਨਾ, ਬੈਠ ਕੇ। ਰੋਟੀ ਖਾ ਕੇ ਕਰਿਓ, ਦੇਖਿਓ ਕਿੰਨਾ ਨਾਲ ਦੀ ਨਾਲ ਤੁਹਾਨੂੰ ਡਕਾਰ ਆ ਜਾਣਗੇ, ਗੈਸ ਬਾਹਰ ਆ ਜੂਗੀ ਤੇ ਬਹੁਤ ਹੀ ਈਜ਼ੀ ਫੀਲ ਕਰੋਗੇ ਜੇ ਤੁਸੀਂ ਰੋਟੀ ਖਾ ਕੇ ਵੀ ਕਰਦੇ ਹੋ ਤਾਂ, ਠੀਕ ਹੈ। ਚਾਹੇ ਤੁਸੀਂ ਰੋਟੀ ਖਾਧੀ ਹੈ ਚਾਹੇ ਨਹੀਂ ਖਾਧੀ, ਇਹਦੇ 'ਚ ਕੋਈ ਰੂਲ ਨਹੀਂ ਹੈਗਾ ਇਸ ਤਰ੍ਹਾਂ। ਹੁਣ ਕਈ ਵਾਰੀ ਕੀ ਹੁੰਦਾ, ਉਮਰ ਦੇ ਹਿਸਾਬ ਨਾਲ ਸਾਡੀ ਲੱਤਾਂ ਮੁੜਨੋਂ ਹਟ ਜਾਂਦੀਆਂ ਨੇ ਬਜ਼ੁਰਗਾਂ ਦੀਆਂ, ਜਿੰਨੀਆਂ ਮੁੜਦੀਆਂ ਓਨੀਆਂ ਤੇ ਜਿੰਨੀਆਂ ਹਿੱਲਦੀਆਂ। ਮੰਨ ਲਓ ਕਿ ਮੇਰੀ ਜਿਵੇਂ ਪੂਰੀਆਂ ਇੱਥੋਂ ਤੱਕ ਹੀ ਮੰਨ ਲਓ ਹਿੱਲਦੀਆਂ, ਹਿਲਾਓ ਇੰਨੀਆਂ ਕੁ। ਐ ਨਹੀਂ ਹੈਗਾ ਕਿ ਪੂਰੀਆਂ ਥੱਲੇ ਜਾਣਗੀਆਂ ਤਾਂ ਹੀ ਅਸੀਂ ਇਹਨੂੰ ਬਟਰਫਲਾਈ ਕਹਾਂਗੇ। ਇਹਨੂੰ ਈਜ਼ੀਲੀ ਕਰਦੇ ਜਾਣਾ, ਕੋਈ ਦਿੱਕਤ ਨਹੀਂ ਹੈਗੀ, ਬਸ ਕਰਨਾ ਜ਼ਰੂਰ ਹੈ। ਇਹ ਸੋਚ ਕੇ ਨਹੀਂ ਛੱਡਣਾ ਕਿ ਮੇਥੋਂ ਤਾਂ ਪ੍ਰੋਪਰ ਹੁੰਦੀ ਨਹੀਂ, ਜਿੰਨੀ ਕੁ ਹੁੰਦੀ ਹੈ ਉਨੀ ਕੁ ਕਰੋ, ਹੌਲੀ ਹੌਲੀ ਪ੍ਰੋਪਰ ਹੋਣ ਲੱਗ ਜੂਗੀ, ਠੀਕ ਹੈ। ਲਓ ਜੀ, ਇਹ ਹੋ ਗਿਆ। ਹੁਣ ਤੁਸੀਂ ਪੈ ਕੇ ਇੱਕ ਐਕਸਰਸਾਈਜ਼ ਕਰਨੀ ਹੈ ਜਿਹੜੀ ਕਿ ਬਹੁਤ ਹੀ ਫਾਇਦੇਮੰਦ ਹੈ, ਬਿਲਕੁਲ ਸਿੰਪਲ ਹੈ। ਰਾਤ ਨੂੰ ਪਏ ਹੋ ਤੁਸੀਂ, ਦੁਪਹਿਰੇ ਪਏ ਹੋ, ਜਦੋਂ ਵੀ ਤੁਸੀਂ ਮਤਲਬ ਟਾਈਮ ਹੈ ਤੁਹਾਡੇ ਕੋਲੇ, ਤਾਂ ਪੈਣ ਵੇਲੇ ਕੰਮ ਇੱਥੋਂ ਹੀ ਸ਼ੁਰੂ ਕਰਨਾ ਹੈ। ਮੈਂ ਦੱਸਦੀ ਹਾਂ ਤੁਹਾਨੂੰ, ਪਹਿਲਾਂ ਵੀ ਦੱਸੀ ਹੈ ਮੈਂ ਤੁਹਾਨੂੰ, ਪਰ ਤੁਸੀਂ ਇੱਕ ਭੈਣ ਨੇ ਮੈਨੂੰ ਦੱਸਿਆ ਸੀਗਾ ਵੀ ਮੈਂ ਫੋਲੋ ਕੀਤੀ ਹੈ ਤੇ ਮੈਨੂੰ ਬਹੁਤ ਵਧੀਆ ਰਿਜ਼ਲਟ ਆਇਆ। ਲਓ ਜੀ, ਇੱਕ ਪਿੱਲੋ ਤੁਸੀਂ ਰੱਖ ਲਿਆ। ਜਦੋਂ ਹੀ ਤੁਸੀਂ ਪੈਣਾ ਹੈ ਮੰਜੇ ਤੇ, ਤਾਂ ਪਹਿਲਾਂ ਇੱਥੋਂ ਹੀ ਸ਼ੁਰੂ ਕਰ ਲਓ, ਠੀਕ ਹੈ। ਪਿੱਲੋ ਰੱਖ ਲਿਆ ਤੁਸੀਂ ਤੇ ਤੁਸੀਂ ਬਿਲਕੁਲ ਆਪਣੇ ਹਿਪਸ ਦੇ ਨਾਲ ਲਾ ਲੈਣਾ ਪਿੱਲੋ, ਤੁਹਾਡੀ ਗਰਦਨ ਵੀ ਪਿੱਛੇ ਚਲੀ ਜਾਊਗੀ, ਠੀਕ ਹੈ। ਤੇ ਤੁਸੀਂ ਨਾ ਇਦਾਂ, ਇੱਕ ਤਾਂ ਸਿੰਪਲ ਹੈ ਕਿ ਇਦਾਂ ਹੀ ਪੈ ਜਾਓ ਥੋੜੀ ਦੇਰ ਲਈ। ਇਹ ਇੰਨੀ ਕੁ ਫਾਇਦੇਮੰਦ ਐਕਸਰਸਾਈਜ਼ ਹੈ, ਇੰਨੀ ਕੁ ਫਾਇਦੇਮੰਦ ਕਿ ਤੁਸੀਂ ਖੁਦ ਹੈਰਾਨ ਹੋ ਜਾਓਗੇ ਵੀ ਤੁਹਾਡੇ ਗੋਡੇ ਮੋਢੇ ਸਾਰਾ ਕੁਝ ਦੁਖਣੋਂ ਹਟ ਜਾਂਦਾ ਇੰਨੀ ਕੁ ਗੱਲ ਨਾਲ, ਠੀਕ ਹੈ। ਮੋਢੇ ਤਾਂ ਬਿਲਕੁਲ ਹੀ ਨਹੀਂ ਦੁਖਦੇ ਜੇ ਤੁਸੀਂ ਇਹ ਕਰਦੇ ਹੋ। ਇਹਦੇ ਨਾਲ ਤੁਹਾਡੇ ਸਰਵਾਈਕਲ ਸਰਵੀਕਲ ਸਭ ਕੁਝ ਚੱਕਿਆ ਜਾਂਦਾ ਹੈ। ਐਡੀ ਅੱਛੀ ਐਕਸਰਸਾਈਜ਼ ਹੈ। ਇਹਦੇ ਵਿੱਚ ਵੀ ਇਹੀ ਹੈ, ਐਸਾ ਕੋਈ ਰੂਲ ਨਹੀਂ ਕਿ ਕਿੰਨਾ ਖਿੱਚਣਾ ਹੱਥਾਂ ਨੂੰ। ਜੇ ਨਹੀਂ ਤੁਹਾਡੇ ਤੋਂ ਮੁੜਦੇ, ਜਿਵੇਂ ਮੈਂ ਮੋੜ ਰਹੀ ਹਾਂ, ਤੁਹਾਡੇ ਤੋਂ ਨਹੀਂ ਮੁੜਦੇ, ਨਾ ਮੋੜੋ। ਜਿੰਨੇ ਮੁੜਦੇ ਐਂ ਕਰਕੇ ਰੱਖ ਲਓ, ਜਿੰਨੇ ਇੱਥੋਂ ਤੱਕ ਰੱਖ ਲਓ, ਬਿਲਕੁਲ ਸਿੱਧੇ ਕਰ ਲਓ, ਜਿਵੇਂ ਤੁਹਾਨੂੰ ਕੰਫਰਟੇਬਲ ਲੱਗਦਾ ਉਵੇਂ ਕਰਨਾ, ਪਰ ਉੱਪਰ ਨੂੰ ਕਰ ਲਓ ਥੋੜੀ ਦੇਰ ਲਈ। ਫਿਰ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਆਪਣੀਆਂ ਲੱਤਾਂ ਨੂੰ, ਪੈਰਾਂ ਨੂੰ ਇਦਾਂ ਜੋੜ ਲੈਣਾ ਤੇ ਲੱਤਾਂ ਨੂੰ ਇਦਾਂ ਖੁੱਲ੍ਹਣਾ। ਹੁਣ ਇਹਦੇ ਵਿੱਚ ਕੀ ਹੈ, ਤੁਸੀਂ ਨਾ ਵੀਡੀਓ ਦੇਖਦੇ ਹੋ ਬਹੁਤ ਫਾਸਟ ਹੁੰਦੀ ਹੈ, ਨਹੀਂ ਕਰਨਾ ਆਪਾਂ ਫਾਸਟ ਕੁਛ ਵੀ, ਠੀਕ ਹੈ। ਆਰਾਮ ਨਾਲ ਲੱਤਾਂ ਨੂੰ ਖੋਲ੍ਹਣਾ ਜਿੱਥੋਂ ਤੱਕ ਖੁੱਲ੍ਹਦੀਆਂ ਹੈ। ਲਓ ਜੀ, ਇਦਾਂ, ਠੀਕ ਹੈ, ਜਿੱਥੋਂ ਤੱਕ ਖੁੱਲ੍ਹਦੀਆਂ ਓਨਾ, ਤੇ ਬਾਹਾਂ ਨੂੰ ਕਰ ਲੈਣਾ ਪਿੱਛੇ ਇਦਾਂ, ਸਿਰਫ ਬਸ ਪੈਣਾ ਹੈ। ਜਿੰਨਾ ਦੇਰ ਹੋਲਡ ਕਰ ਸਕਦੇ ਹੋ ਓਨੀ ਦੇਰ, ਠੀਕ ਹੈ। ਕੋਈ ਸਾਹ ਨਹੀਂ ਰੋਕਣਾ, ਕੁਛ ਨਹੀਂ ਕਰਨਾ। ਫਿਰ ਹੌਲੀ ਹੌਲੀ ਵਾਪਸ ਆਉਣਾ, ਲੱਤਾਂ ਨੂੰ ਹੌਲੀ ਹੌਲੀ ਲਿਆਉਣਾ, ਖਿੱਚਾ ਖਿੱਚਾ ਧੂ ਨਹੀਂ ਕਰਨੀ ਆਪਣੀ ਬਾਡੀ ਦੀ, ਠੀਕ ਹੈ। ਫਿਰ ਵਾਪਸ, ਫੇਰ ਵਾਪਸ। ਹੁਣ ਇਹਦੇ ਨਾਲ ਤੁਹਾਨੂੰ ਕੀ ਹੋਣਾ ਨਾ, ਇਹ ਨਾ ਸਾਡੇ ਜੈਨੀਟਲ ਏਰੀਆਜ਼ ਦੀ ਐਕਸਰਸਾਈਜ਼ ਹੈ। ਨਾ ਤੁਹਾਨੂੰ ਪੀਸੀਡੀ ਪੀਸੀਓਡੀ ਰਹੇ, ਨਾ ਤੁਹਾਡੇ ਜਿਹੜਾ ਤੁਹਾਨੂੰ ਅਕਸਰ ਆਪਾਂ ਨੂੰ ਲੇਡੀਜ਼ ਨੂੰ ਇਹ ਪ੍ਰੋਬਲਮ ਹੋ ਜਾਂਦੀ ਹੈ ਇੱਕ ਉਮਰ ਤੋਂ ਬਾਅਦ ਕਿ ਰਾਤ ਨੂੰ ਸਵੇਰੇ ਮਤਲਬ ਚਾਰ ਪੰਜ ਵਜੇ ਜਾਂ ਅੱਧੀ ਰਾਤ ਨੂੰ ਉੱਠ ਕੇ ਵਾਸ਼ਰੂਮ ਜਾਣਾ ਪੈਂਦਾ ਹੈ, ਮਤਲਬ ਬਾਥਰੂਮ ਹੋਲਡਿੰਗ ਕਪੈਸਿਟੀ ਬਾਡੀ ਦੀ ਘਟ ਜਾਂਦੀ ਹੈ, ਉਹ ਪ੍ਰੋਬਲਮ ਤੁਹਾਡੀ ਖਤਮ ਹੋ ਜੂਗੀ। ਬਹੁਤ ਸਾਰੀਆਂ ਲੇਡੀਜ਼ ਨੂੰ ਇਹ ਪ੍ਰੋਬਲਮ ਹੁੰਦੀ ਹੈ ਕਿ ਜਦੋਂ ਉਹ ਖੰਘਦੀਆਂ ਜਾਂ ਬਹੁਤ ਜ਼ਿਆਦਾ ਜ਼ੋਰ ਦੀ ਹੱਸਦੀਆਂ ਤਾਂ ਵਾਸ਼ਰੂਮ ਨਿਕਲ ਜਾਂਦਾ ਹੈ, ਉਹ ਪ੍ਰੋਬਲਮ ਵੀ ਤੁਹਾਡੀ ਸੋਲਵ ਹੋ ਜੂਗੀ। ਮਤਲਬ ਤੁਸੀਂ ਹੈਰਾਨ ਹੀ ਹੋ ਜਾਓਗੇ ਕਿ ਮੈਂ ਇੰਨੀ ਕੁ ਗੱਲ ਹੀ ਸੀਗੀ, ਬਸ ਐਂ ਪੈਣਾ ਹੀ ਸੀ, ਹੋਰ ਕੁਝ ਨਹੀਂ ਕਰਨਾ ਸੀ। ਲੋ, ਇਹਦੇ ਨਾਲ ਤੁਹਾਡੇ ਆ ਜਿਹੜੇ ਮਸਲਸ ਨੇ ਇੱਥੋਂ ਵਾਲੇ, ਅੰਦਰ ਵਾਲੇ, ਤੇ ਆਹ ਸਾਰਾ ਜਿਹੜਾ ਏਰੀਆ ਹੈ ਇਹ ਸਾਰਾ ਤੁਹਾਡਾ, ਤੇ ਆਹ ਇੱਥੇ ਜਿਹੜਾ ਤੁਹਾਡਾ ਪੇਟ ਬਣਿਆ ਹੋਇਆ ਉਹ, ਤੇ ਜਦੋਂ ਤੁਸੀਂ ਬਾਹਾਂ ਉੱਪਰ ਕਰ ਲੈਂਦੇ ਹੋ ਤੇ ਉਹਦੇ ਨਾਲ ਤੁਹਾਡੇ ਆਹ ਸਾਰਾ ਏਰੀਆ ਜਿਹੜਾ ਇਹ ਵੀ ਸਲਿਮ ਹੋਣਾ ਸ਼ੁਰੂ ਹੋ ਜਾਂਦਾ, ਠੀਕ ਹੈ। ਲੋ, ਲਾਈਟ ਬੰਦ ਕਰਤੀ, ਸਾਰੇ ਪੈ ਗਏ। ਤੁਸੀਂ ਨਹੀਂ ਸਾਰਿਆਂ ਦੇ ਸਾਹਮਣੇ ਕਰਦੇ, ਨੀਂਦ ਨਹੀਂ ਆ ਰਹੀ, ਆਪਣਾ ਪਿੱਲੋ ਚੱਕੋ, ਸਰੀਰ ਦੇ ਥੱਲੇ ਰੱਖੋ ਆਪਣੇ ਦੇ ਤੇ ਇਦਾਂ ਪਏ ਰਹੋ ਜਿੰਨੀ ਦੇਰ ਹੋਲਡ ਕਰ ਸਕਦੇ ਹੋ। ਤੇ ਜੇ ਤੁਸੀਂ ਪਹਿਲਾਂ ਹੀ ਬੈੱਡ ਤੇ ਹੋ ਤਾਂ ਵੀ ਤੁਸੀਂ ਇਹ ਐਕਸਰਸਾਈਜ਼ ਆਰਾਮ ਨਾਲ ਕਰ ਸਕਦੇ ਹੋ ਪਏ ਪਏ। ਸੋ ਇਹਦੇ ਤਾਂ ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਨੇ, ਬਹੁਤ ਹੀ ਜ਼ਿਆਦਾ ਵਧੀਆ। ਇੱਕ ਐਕਸਰਸਾਈਜ਼ ਹੋਰ, ਜੇ ਤੁਸੀਂ ਲੱਤਾਂ ਦੀ ਆਪਾਂ ਗੱਲ ਕਰਨ ਲੱਗੇ ਹਾਂ, ਇਹ ਇਹਦੇ ਵਿੱਚ ਵੀ ਕੋਈ ਨਹੀਂ ਇਹ ਹੈਗਾ ਕਿ ਕਿੰਨੇ ਸੈੱਟ ਲਾਉਣੇ ਆ, ਜਿੰਨਾ ਤੁਸੀਂ ਕਰ ਸਕਦੇ ਹੋ ਉਨਾ ਕਰਨਾ, ਠੀਕ ਹੈ। ਪੰਜ ਵਾਰੀ, ਦਸ ਵਾਰੀ, ਪੰਦਰਾਂ ਵਾਰੀ, ਜਦੋਂ ਤੁਹਾਨੂੰ ਰਿਜ਼ਲਟ ਮਿਲਦਾ ਨਾ, ਤੁਹਾਡਾ ਜੀ ਬਹੁਤ ਕਰਦਾ ਕਰਨ ਨੂੰ, ਤੁਸੀਂ ਆਪੇ ਕਰਨ ਲੱਗ ਜਾਣਾ, ਮੈਨੂੰ ਕਹਿਣ ਦੀ ਲੋੜ ਹੀ ਨਹੀਂ। ਇੱਕ ਵਾਰੀ, ਦੋ ਵਾਰੀ ਤੋਂ ਸ਼ੁਰੂ ਕਰੋ, ਤੁਹਾਨੂੰ ਆਪਣੇ ਆਪ ਹੀ ਇਹ ਬਹੁਤ ਫਾਇਦੇਮੰਦ ਲੱਗੂਗੀ ਤੇ ਫਿਰ ਤੁਸੀਂ ਇਹਨੂੰ ਵਧਾ ਦੇਣਾ। ਤੇ ਹੁਣ ਇੱਕ ਐਕਸਰਸਾਈਜ਼ ਤੁਸੀਂ ਹੋਰ ਕਰਨੀ ਹੈ, ਬਸ ਇਹ ਲਾਸਟ ਹੈ। ਤੁਸੀਂ ਪਏ ਹੋ, ਚਾਹੇ ਤੁਸੀਂ ਪਿੱਲੋ ਲੈ ਕੇ ਜਿਵੇਂ ਨਾਰਮਲੀ ਪੈਂਦੇ ਹੋ ਉਵੇਂ ਪੈ ਜਾਓ, ਚਾਹੇ ਤੁਸੀਂ ਪਿੱਲੋ ਕੱਢ ਕੇ ਪੈ ਜਾਓ, ਜਿਵੇਂ ਤੁਹਾਨੂੰ ਠੀਕ ਲੱਗਦਾ ਉਵੇਂ। ਤੇ ਆਪਣਾ ਇਹ ਵਾਲਾ ਪੈਰ ਇਦਾਂ ਗੋਡੇ ਤੇ ਰੱਖ ਲਿਆ, ਇੱਕ ਗੋਡਾ ਖੜਾ ਕਰਕੇ ਉਹਦੇ ਉੱਤੇ ਇੱਦਾਂ ਰੱਖ ਲਿਆ, ਇਹਨੂੰ ਫੜ ਲਿਆ ਇੱਧਰਲੇ ਹੱਥ ਨਾਲ ਤੇ ਇਹਨੂੰ ਇੱਧਰਲੇ ਹੱਥ ਨਾਲ ਦਬਾਉਣਾ ਸ਼ੁਰੂ ਕਰਤਾ। ਜਿੰਨੀ ਦੇਰ ਹੋਲਡ ਕਰ ਸਕਦੇ ਹੋ, ਠੀਕ ਹੈ। ਫਿਰ ਦੂਜੀ ਲੱਤ ਰੱਖ ਲਈ ਤੇ ਫਿਰ ਇੱਧਰਲੇ ਹੱਥ ਨਾਲ ਦਬਾਉਣਾ ਸ਼ੁਰੂ ਕਰਤਾ। ਤੁਹਾਡੀ ਸ਼ਿਆਟਿਕਾ, ਤੁਹਾਡੇ ਆ ਏਰੀਆਜ਼, ਕੋਈ ਤੁਹਾਡੇ ਮੈਂ ਕਹਿੰਦੀ ਹਾਂ ਕਿਤੇ ਮਾਸ ਰਹਿਣਾ ਹੀ ਨਹੀਂਗਾ ਫਾਲਤੂ, ਐਨ ਐਕਟਿਵ ਹੋ ਜਾਣਾ ਤੁਸੀਂ। ਲਓ, ਜਦੋਂ ਤੁਸੀਂ ਉਹ ਪਿੱਲੋ ਵਾਲੀ ਐਕਸਰਸਾਈਜ਼ ਕਰਦੇ ਹੋ ਨਾ, ਤੁਹਾਡੇ ਆਹ ਜਿਹੜੀ ਥਾਈਜ਼ ਦੇ ਅੰਦਰਲੇ ਪਾਸੇ ਮਸਲਸ ਜਮ੍ਹਾਂ ਹੋ ਜਾਂਦੇ, ਮਾਸ ਜਮ੍ਹਾਂ ਹੋ ਜਾਂਦਾ, ਚਰਬੀ ਜਮ੍ਹਾਂ ਹੋ ਜਾਂਦੀ ਹੈ, ਉਹ ਸਾਰੀ ਤੁਹਾਡੀ ਕਲੀਅਰ ਹੋ ਜਾਂਦੀ ਹੈ। ਆਹ ਜਿਹੜਾ ਮੈਂ ਤੁਹਾਨੂੰ ਹੁਣ ਦੱਸਿਆ, ਇਹਦੇ ਨਾਲ ਸ਼ਿਆਟਿਕਾ ਪੇਨ ਨਹੀਂ ਰਹਿੰਦੀ ਤੁਹਾਡੇ ਸਰੀਰ 'ਚ, ਬਾਡੀ ਤੁਹਾਡੀ ਬਿਲਕੁਲ ਸ਼ੇਪ 'ਚ ਆ ਜਾਊਗੀ। ਦਸ ਪੰਦਰਾਂ ਦਿਨਾਂ ਬਾਅਦ ਤੁਹਾਨੂੰ ਰਿਜ਼ਲਟ ਨਜ਼ਰ ਆਉਣ ਲੱਗ ਜਾਣਗੇ, ਤੇ ਜੇ ਤੁਸੀਂ ਜ਼ਿਆਦਾ ਸੈੱਟ ਲਾਓਗੇ ਫਿਰ ਤਾਂ ਪੰਜ ਸੱਤ ਦਿਨਾਂ 'ਚ ਹੀ ਤੁਹਾਨੂੰ ਫੀਲ ਹੋਣ ਲੱਗ ਪੈਂਦਾ। ਤੇ ਤੁਸੀਂ ਮੈਨੂੰ ਇੱਕ ਦਿਨ ਪੁੱਛਦੇ ਸੀਗੇ ਕਿ ਤੁਸੀਂ ਪਤਲੇ ਕਾਹਦੇ ਨਾਲ ਹੋਏ ਹੋ, ਕੀ ਐਕਸਰਸਾਈਜ਼ ਕਰਦੇ? ਮੈਂ ਆਹੀ ਐਕਸਰਸਾਈਜ਼ ਕਰਦੀ ਹਾਂ, ਬਹੁਤ ਜ਼ਿਆਦਾ ਲੰਬ ਚੜਾ ਨਹੀਂ ਕਰਦੀ, ਬਸ ਇੰਨੀ ਕੁ ਕੰਮ ਕਰਦੀ ਹਾਂ ਮੈਂ, ਹੋਰ ਕੋਈ ਐਕਸਟਰਾ ਬਹੁਤ ਜ਼ਿਆਦਾ ਟਾਈਮ ਨਹੀਂ ਲਾਉਂਦੀ। ਰਾਤ ਨੂੰ ਇਹ ਐਕਸਰਸਾਈਜ਼ ਤਾਂ ਮੈਂ ਰਾਤ ਨੂੰ ਪੈਣ ਵੇਲੇ ਹੀ ਕਰ ਲੈਂਦੀ ਹਾਂ, ਜਦੋਂ ਮੈਂ ਪੈਂਦੀ ਹਾਂ ਉਦੋਂ ਪਿੱਲੋ ਰੱਖਿਆ, ਤੇ ਸਵੇਰੇ ਵੀ ਜੇ ਦੋ ਚਾਰ ਮਿੰਟ ਹੈਗੇ ਆ, ਉੱਠ ਕੇ ਆਪਾਂ ਜਿਵੇਂ ਸੁਸਤਾ ਜਿਹੇ ਰਹੇ ਹੁੰਦੇ ਆ, ਉਦੋਂ ਇਹ ਰੱਖੀ, ਨਾਲੇ ਤਾਂ ਐਕਟਿਵ ਹੋ ਜਾਂਦੇ ਆ ਤੇ ਨਾਲੇ ਤੁਹਾਡੀ ਐਕਸਰਸਾਈਜ਼ ਹੋ ਜਾਂਦੀ ਹੈ। ਗੱਲ ਇੰਨੀ ਕੁ ਹੈ, ਤੁਸੀਂ ਕਰਕੇ ਦੇਖਿਓ। ਜਿਹੜੇ ਬਜ਼ੁਰਗ ਮੰਜੇ 'ਚ ਪਏ ਨੇ, ਔਰ ਇਹ ਜੈਂਟਸ ਐਂਡ ਲੇਡੀਜ਼ ਦੋਨਾਂ ਲਈ ਹੈ, ਜੇ ਜੈਂਟਸ ਨੂੰ ਵੀ ਇਹ ਪ੍ਰੋਬਲਮ ਹੁੰਦੀ ਹੈ ਕਿ ਇੱਕ ਟਾਈਮ ਤੋਂ ਬਾਅਦ, ਠੀਕ ਹੈ ਨਾ, ਯੂਰਿਨ ਹੋਲਡਿੰਗ ਪ੍ਰੋਬਲਮਸ ਹੋਣ ਲੱਗ ਪੈਂਦੀਆਂ, ਗਦੂਦਾਂ ਵਗੈਰਾ ਦੀਆਂ ਪ੍ਰੋਬਲਮਸ ਹੋਣ ਲੱਗ ਜਾਂਦੀਆਂ, ਇਹ ਐਕਸਰਸਾਈਜ਼ ਬਹੁਤ ਹੀ ਫਾਇਦੇਮੰਦ ਹੈ ਸਾਰਿਆਂ ਵਾਸਤੇ। ਸੋ ਮੈਨੂੰ ਉਮੀਦ ਹੈ ਕਿ ਤੁਸੀਂ ਜ਼ਰੂਰ ਕਰੋਗੇ, ਇਹਨੂੰ ਸ਼ੇਅਰ ਜ਼ਰੂਰ ਕਰਨਾ ਹੈ, ਕਿਉਂਕਿ ਬਹੁਤ ਸਾਰੀਆਂ ਸਾਡੀਆਂ ਭੈਣਾਂ ਹੈ ਜਿਹੜੀਆਂ ਇਹ ਛੋਟੇ ਛੋਟੇ, ਕਿਉਂਕਿ ਜਿਹੜੀਆਂ ਤੁਸੀਂ ਵੀਡੀਓਜ਼ ਦੇਖਦੇ ਹੋ ਪਰ ਮਤਲਬ ਪ੍ਰੋਫੈਸ਼ਨਲ ਐਕਸਰਸਾਈਜ਼ ਕਰਾਉਂਦੇ ਨੇ ਜਿਹੜੇ, ਉਹਨਾਂ ਨਾਲ ਤੁਸੀਂ ਨਹੀਂ ਚੱਲ ਸਕਦੇਗੇ। ਤੁਹਾਡੇ ਲਈ ਮੈਂ ਹੀ ਹੈ, ਤੁਹਾਨੂੰ ਮੈਂ ਹੀ ਸੌਖੇ ਸੌਖੇ ਤਰੀਕੇ ਨਾਲ ਸਿੰਪਲ ਸਿੰਪਲ ਐਕਸਰਸਾਈਜ਼ ਦੱਸੂੰਗੀ। ਕੋਈ ਜ਼ੋਰ ਨਹੀਂ ਲਾਉਣਾ, ਕੋਈ ਸਾਹ ਨਹੀਂ ਚੜ੍ਹਨਾ, ਕੁਝ ਨਹੀਂ ਹੋਣਾ। ਸਰੀਰ ਦੇਖਿਓ ਹੌਲਾ ਫੁੱਲ ਹੋ ਜੂ ਥੋੜ੍ਹੇ ਦਿਨਾਂ 'ਚ। ਜਦੋਂ ਤੁਸੀਂ ਇਹ ਕਰਦੇ ਹੋ ਨਾ, ਜਦੋਂ ਤੁਸੀਂ ਪਿੱਲੋ ਤੇ ਪੈਂਦੇ ਹੋ, ਤੁਹਾਡੀ ਧਰਨ ਵੀ ਨਿਕਲ ਜਾਂਦੀ ਹੈ। ਹੋਰ ਦੱਸੋ, ਜਿਹਦੀ ਕੋਈ ਡੈਫੀਨੇਸ਼ਨ ਨਹੀਂ ਹੈਗੀ। ਇੱਕੋ ਹੀ ਲਾਈਫ ਹੈ, ਤੰਦਰੁਸਤ ਰਹਿਣ ਦੀ ਹਰ ਸੰਭਵ ਕੋਸ਼ਿਸ਼ ਕਰਾਂਗੇ ਆਪਾਂ, ਡਾਕਟਰਾਂ ਕੋਲੇ ਨਾ ਜਾਣਾ ਪਵੇ। ਡਿਊਟੀ ਤਾਂ ਚੱਲਦੀ ਰਹਿੰਦੀ ਹੈ, ਇਹ ਬਹੁਤ ਜ਼ਰੂਰੀ ਹੈ। ਠੀਕ ਹੈ ਜੀ, ਸੋ ਮਿਲਾਂਗੇ ਅਗਲੀ ਕਿਸੇ ਵੀਡੀਓ 'ਚ ਹੋਰ ਸੋਹਣੇ ਜਿਹੇ ਟੌਪਿਕ ਨਾਲ। ਕਮੈਂਟ ਕਰਕੇ ਦੱਸਿਓ ਤੁਹਾਡੇ 'ਚ ਕੌਣ ਕੌਣ ਕਰਦਾ ਹੈ ਐਕਸਰਸਾਈਜ਼ ਤੇ ਕੌਣ ਕੌਣ ਸਿਰਫ ਇਸ ਲਈ ਨਹੀਂ ਕਰਦਾ ਕਿਉਂਕਿ ਕਰਨੀ ਔਖੀ ਹੈ, ਟਾਈਮ ਹੀ ਨਹੀਂ ਮਿਲਦਾ ਹੈਗਾ। ਹੁਣ ਮੈਂ ਤੁਹਾਨੂੰ ਟਾਈਮ ਵੀ ਦੱਸਤਾ, ਇਹ ਉਹ ਟਾਈਮ ਹੈ ਜਦੋਂ ਤੁਸੀਂ ਆਪਣੇ ਬੈੱਡ ਤੇ ਪੈਣ ਲੱਗੇ ਹੋ, ਤੇ ਸਿਰਫ ਟੋਟਲੀ ਮੈਨੂੰ ਲੱਗਦਾ ਦਸ ਮਿੰਟ ਤੋਂ ਵੱਧ ਨਹੀਂ ਲੱਗਦੇ ਜਿੰਨੀਆਂ ਮੈਂ ਤੁਹਾਨੂੰ ਐਕਸਰਸਾਈਜ਼ ਦੱਸੀ। ਮੈਂ ਤਾਂ ਕੈਮਰੇ 'ਚ ਦੱਸੀਆਂ ਨੇ, ਇਸ ਕਰਕੇ ਥੋੜ੍ਹਾ ਜ਼ਿਆਦਾ ਟਾਈਮ ਲੱਗਦਾ ਸਮਝਾਉਣ ਤੇ। ਤੁਹਾਨੂੰ ਤਾਂ ਦਸ ਮਿੰਟ ਲੱਗਣੇ ਨਹੀਂਗੇ, ਇਹ ਤੋਂ ਘੱਟ ਘੱਟ 'ਚ ਤੁਸੀਂ ਕਰ ਲਓਗੀਆਂ ਤੇ ਰਿਜ਼ਲਟ ਦੇਖਿਓ। ਫਿਰ ਮਿਲਾਂਗੇ ਅਗਲੇ ਟੌਪਿਕ ਨਾਲ।